ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਸਿੱਖਿਆ ਵਿਭਾਗ ਵੱਲੋਂ ਜੀ ਇੱਕ ਨਵਾਂ ਨੋਟਿਸ ਸਾਂਝਾ ਕੀਤਾ ਗਿਆ, ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਅ, ਸਭ ਤੋਂ ਪਹਿਲਾਂ ਇਹ ਦੱਸ ਦਈਏ ਕਿ ਇਹ ਨਵੀਆਂ ਲਿਸਟਾਂ ਜਾਰੀ ਕੀਤੀਆਂ ਗਈਆਂ ਨੇ ਈਟੀਟੀ ਉਨਾਹਠ ਸੌ ਚੁਰਾਨਵੇਂ ਭਰਤੀ ਨੂੰ ਲੈ ਕੇ, ਤੇ ਅੱਜ ਤਰੀਕ ਹੈ ਜੀ ਸੋਲਾਂ ਅਕਤੂਬਰ, ਲਗਭਗ ਆਥਣ ਦੇ ਇਹ ਸੱਤ ਕੁ ਵਜੇ, ਛੇ ਕੁ ਵਜੇ ਇਹ ਜਿਹੜੀਆਂ ਲਿਸਟਾਂ ਜਾਰੀ ਕੀਤੀਆਂ ਗਈਆਂ ਨੇ। ਸੋ ਇਹ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰਨੀ ਹੈ, category handicap ortho against handicap backlog ਪੋਸਟਾਂ ਦੀਆਂ ਇਹ ਜਿਹੜੀਆਂ ਨਵੀਆਂ ਲਿਸਟਾਂ ਨੇ। ਸੋ ਇਹ ਕੈਂਡੀਡੇਟਸ ਨੇ ਜੀ, ਇੱਥੇ ਸਾਰਾ ਡਾਟਾ ਇੱਥੇ ਸਾਂਝਾ ਕੀਤਾ ਗਿਆ, registration number, application number, name, father name, D O B, category ਕਿਹੜੀ ਕੈਟਾਗਰੀ ਦੇ ਨੇ ਤੇ ਇਹਨਾਂ ਦੇ ਮਾਰਕਸ ਕਿੰਨੇ ਨੇ, ਸਟੇਟਸ ਹੈ ਐਲੀਜੀਬਲ। ਸੋ ਇਹ ਸਾਰੇ ਕੈਂਡੀਡੇਟਸ ਤੁਸੀਂ ਇੱਥੇ ਦੇਖ ਸਕਦੇ ਆ। ਜੇਕਰ ਟੋਟਲ ਆਪਾਂ ਨਜ਼ਰ ਲਗਾਉਂਦੇ ਆ ਤੇ ਇਹ ਹੈਗੇ ਨੇ ਜੀ ਇੱਕ ਸੌ ਜਿਹੜੇ ਇਕਹੱਤਰ ਕੈਂਡੀਡੇਟਸ ਇਹ ਟੋਟਲ ਜਿਹੜੇ ਆ ਸਾਂਝੇ ਕੀਤੇ ਗਏ ਨੇ, ਲਿਸਟਾਂ ਜਿਹੜੀਆਂ ਨੇ ਇਹਨਾਂ ਸਾਂਝੀਆਂ ਕੀਤੀਆਂ ਗਈਆਂ ਨੇ। ਸੋ ਇਹਨਾਂ ਦਾ ਜੁਆਇਨਿੰਗ ਪ੍ਰੋਸੈਸ ਸ਼ੁਰੂ ਹੋਏਗਾ, ਨੋਟਿਸ ਜਾਰੀ ਕਰਕੇ ਜਲਦ ਇਹਨਾਂ ਦਾ ਅਗਲਾ ਪ੍ਰੋਸੈਸ ਹੈ ਜਿਹੜਾ ਸਕਰੂਟਨੀ ਦਾ, ਉਹ ਸਿੱਖਿਆ ਵਿਭਾਗ ਜਾਰੀ ਕਰ ਸਕਦਾ, ਤੇ ਉਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਜਦੋਂ ਨੋਟਿਸ ਕੱਢਿਆ ਗਿਆ। ਤੇ ਸੁਪਰੀਟੈਂਡੈਂਟ ਐਜੂਕੇਸ਼ਨ ਰਿਕਰੂਟਮੈਂਟ ਡਾਇਰੈਕਟੋਰੇਟ ਪੰਜਾਬ ਦੀ ਇੱਥੇ ਮੋਹਰ ਲੱਗੀ ਹੋਈ ਆ। ਤੇ ਇਹ ਲਿਸਟਾਂ ਫਿਰ ਤੋਂ ਦੱਸ ਦਈਏ, ਤੇ ਅਖੀਰਲੀ ਜਿਹੜੀ ਕੱਟ ਆਫ ਹੈ ਉਹ ਸੱਤਰ ਤੱਕ ਇਹ ਲਿਸਟ ਦੇ ਵਿੱਚ ਗਈ ਹੈ। ਸੱਤਰ ਦੇ ਜਿਹੜਾ ਅਖੀਰਲਾ ਕੈਂਡੀਡੇਟ ਹੈ, ਉਹਨੂੰ ਵੀ ਇੱਥੇ ਜਿਹੜਾ ਆ ਐਲੀਜੀਬਲ ਕਰਾਰ ਦਿੱਤਾ ਗਿਆ ਹੈਂਡੀਕੈਪ ਆਰਥੋ ਕੈਟਾਗਰੀ, ਤੇ ਇਹ ਹੈਗੀ ਜੀ ਈਟੀਟੀ ਉਨਾਹਠ ਸੌ ਚੁਰਾਨਵੇਂ ਕੈਟਾਗਰੀ ਦੀ ਲਿਸਟ। ਸੋ ਇਹ ਕੈਂਡੀਡੇਟ ਆਪਣਾ ਜਿਹੜਾ ਆ ਤਿਆਰੀ ਕਰ ਲੈਣ, ਇਹਨਾਂ ਦਾ ਜੁਆਇਨਿੰਗ ਪ੍ਰੋਸੈਸ ਅਗਲਾ ਸ਼ੁਰੂ ਹੋਣ ਜਾ ਰਿਹਾ। ਧੰਨਵਾਦ। ਜੇਕਰ ਕੋਈ ਤੁਹਾਡੇ ਕੁਐਸਚਨ ਸਵਾਲ ਨੇ ਜੀ, ਕਮੈਂਟ ਦੇ ਵਿੱਚ ਪੁੱਛ ਲੈਣਾ। ਧੰਨਵਾਦ।